ਦਿੱਲੀ ਤੋਂ ਇਟਲੀ ਜਾ ਰਹੇ ਪੰਜਾਬੀ ਬਜ਼ੁਰਗ ਦੀ ਹੋਈ ਜਹਾਜ਼ ਦੇ ਵਿੱਚ ਮੌਤ। ਟਾਂਡਾ ਨੇੜਲੇ ਪਿੰਡ ਮੂਨਾ ਖੁਰਦ ਨਾਲ ਸੰਬੰਧਿਤ ਛਿਆਹਠ ਸਾਲ ਪ੍ਰਗਟ ਸਿੰਘ ਦੀ ਦਿੱਲੀ ਤੋਂ ਇਟਲੀ ਜਾ ਰਹੀ ਫਲਾਈਟ ਦੇ ਵਿੱਚ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਉਹ ਪਹਿਲੀ ਵਾਰ ਆਪਣੀ ਪਤਨੀ ਨਾਲ ਪੁੱਤਰ ਨੂੰ ਮਿਲਣ ਇਟਲੀ ਜਾ ਰਹੇ ਸੀ। ਪਰਿਵਾਰਕ ਮੈਂਬਰਾਂ ਮੁਤਾਬਕ ਪ੍ਰਗਟ ਸਿੰਘ ਦਾ ਪੁੱਤਰ ਪਿਛਲੇ ਕਰੀਬ ਸੋਲਾਂ ਸਾਲ ਤੋਂ ਇਟਲੀ ਦੇ ਮਿਲਾਨ ਸ਼ਹਿਰ ਦੇ ਵਿੱਚ ਰਹਿ ਰਿਹਾ ਸੀ। ਮਾਤਾ-ਪਿਤਾ ਪਹਿਲੀ ਵਾਰ ਉਸ ਨੂੰ ਮਿਲਣ ਲਈ ਘਰੋਂ ਖੁਸ਼ੀ-ਖੁਸ਼ੀ ਰਵਾਨਾ ਹੋਏ। ਦਿੱਲੀ ਏਅਰਪੋਰਟ ਤੋਂ ਫਲਾਈਟ ਉੱਡਣ ਤੇ ਕੁਝ ਸਮੇਂ ਬਾਅਦ ਪ੍ਰਗਟ ਸਿੰਘ ਨੂੰ ਅਚਾਨਕ ਪਸੀਨਾ ਆਉਣ ਲੱਗ ਪਿਆ। ਪਤਨੀ ਅਤੇ ਯਾਤਰੀਆਂ ਨੇ ਤੁਰੰਤ ਕਰੂ ਮੈਂਬਰਾਂ ਨੂੰ ਦੱਸਿਆ। ਜਹਾਜ਼ ਵਿੱਚ ਮੌਜੂਦ ਡਾਕਟਰਾਂ ਨੇ ਚੈੱਕਅਪ ਕਰਨ ਤੋਂ ਬਾਅਦ ਉਸ ਨੂੰ ਮ੍ਰਿਤ ਕਰਾਰ ਦੇ ਦਿੱਤਾ। ਪੁੱਤਰ ਨੇ ਦੱਸਿਆ ਕਿ ਉਹ ਮਿਲਾਨ ਏਅਰਪੋਰਟ ਤੇ ਪਿਤਾ ਦੇ ਸਵਾਗਤ ਲਈ ਫੁੱਲਾਂ ਦਾ ਗੁਲਦਸਤਾ ਤੇ ਕੇਕ ਲੈ ਕੇ ਖੜਾ ਸੀ, ਪਰ ਫਲਾਈਟ ਟੇਕ ਆਫ ਤੋਂ ਬਾਅਦ ਮੌਤ ਦੀ ਖਬਰ ਮਿਲ ਗਈ।
ਮੇਰੇ ਫਾਦਰ ਸਾਹਿਬ ਸੀਗੇ, ਇਹ ਪਲੇਨ 'ਚ ਬੈਠਦੇ ਸਾਰ ਹੀ ਇਹਨਾਂ ਨੂੰ ਪਸੀਨਾ ਆਉਣ ਲੱਗ ਪਿਆ ਅਤੇ ਨਾਲ ਹੀ ਡਿੱਗ ਗਏ।
ਜੀ।
ਪਾਣੀ ਪੀ ਕੇ ਨਾ, ਥੋੜ੍ਹਾ ਜਿਹਾ ਪਾਣੀ ਪੀਤਾ, ਨਾਲ ਹੀ ਡਿੱਗ ਪਏ। ਮੁੜ ਕੇ ਹਾਰਟ ਬੀਟ ਹੀ ਨਹੀਂ ਚੱਲੀ ਬਸ।
ਕਿੱਥੋਂ ਕਿੱਥੇ ਜਾ ਰਹੇ ਸੀ ਅਤੇ
ਉਹ ਦਿੱਲੀ ਤੋਂ ਮਿਲਾਨ ਜਾ ਰਹੇ ਸੀਗੇ। ਮੈਂ ਮਿਲਾਨ ਰਹਿੰਦਾ ਨਾ ਇਟਲੀ, ਉੱਥੇ ਦਿੱਲੀ ਤੋਂ ਫਲਾਈਟ ਸੀ ਉਹਨਾਂ ਦੀ।
ਜੀ। ਜੀ।
ਪਹਿਲਾਂ ਪੰਦਰਾਂ ਤਰੀਕ ਨੂੰ ਸੀ ਫਲਾਈਟ, ਉਸ ਦਿਨ ਵੀ ਇੱਦਾਂ ਹੀ ਬੇਹੋਸ਼ ਹੋ ਗਏ ਫਲਾਈਟ 'ਚ ਬਹਿੰਦੇ ਸਾਰ ਹੀ। ਫਿਰ ਉਹਨਾਂ ਨੇ ਹੋਸਪਿਟਲ ਲੈ ਕੇ ਗਏ, ਸਾਰੀ ਈ ਸੀ ਜੀ ਵਗੈਰਾ ਕੀਤੀ ਉਹਨਾਂ ਦੀ, ਟੈਸਟ ਚੈੱਕਅਪ ਕੀਤਾ ਸਾਰਾ। ਕਹਿੰਦੇ ਨਹੀਂ, ਘਬਰਾਹਟ ਨਾਲ ਕਰਕੇ ਨਾ, ਦੌੜ ਭੱਜ 'ਚ ਘਬਰਾਹਟ ਕਰਕੇ ਉਹਨਾਂ ਬੇਹੋਸ਼ ਹੋ ਗਏ, ਸਫੋਕੇਸ਼ਨ ਹੋ ਗਈ ਸੀਗੀ। ਉਹਨਾਂ ਨੇ ਸਾਰਾ ਸਰਟੀਫਿਕੇਟ ਬਣਾ ਦਿੱਤਾ, ਨਹੀਂ ਫਿੱਟ ਟੂ ਫਲਾਈਟ ਬਣਾ ਦਿੱਤਾ ਸੀ ਉਹਨਾਂ ਨੇ ਸਰਟੀਫਿਕੇਟ ਸਾਰਾ, ਕਿ ਕਰ ਸਕਦੇ ਆ ਸਫ਼ਰ। ਫਿਰ ਅਸੀਂ ਇੱਕ ਉੱਥੇ ਹੋਟਲ 'ਚ ਰੁਕਵਾ ਤਾ ਉਹਨਾਂ ਨੂੰ, ਇੱਕ ਰਾਤ ਵਿੱਚ ਸੀ ਉਦੋਂ ਤੋਂ ਅਗਲੇ ਦਿਨ ਦੀ ਫਲਾਈਟ ਕਰਵਾ ਤੀ ਉਹਨਾਂ ਦੀ। ਫਿਰ ਅਗਲੇ ਦਿਨ ਫਿਰ ਆ ਕੇ ਬਾਹਰ ਬੈਠੇ, ਬਸ ਫਲਾਈਟ 'ਚ ਹੀ ਗਏ ਮੰਮਾ ਦੇ ਨਾਲ ਹੀ। ਬਹਿੰਦੇ ਸਾਰ ਹੀ ਬਸ ਪਸੀਨੇ ਆਉਣ ਲੱਗ ਪਏ ਉਹਨਾਂ ਨੂੰ, ਉੱਥੇ ਡਿੱਗ ਗਏ ਬਸ, ਮੁੜ ਕੇ ਹਾਰਟ ਹੀ ਨਹੀਂ ਚੱਲਿਆ।
ਪਹਿਲੀ ਵਾਰ ਚੱਲੇ ਸੀ ਤੁਹਾਨੂੰ ਮਿਲਣ?
ਹਾਂਜੀ ਸਰ, ਮੇਰੇ ਤੋਂ ਪਹਿਲੀ ਵਾਰ ਆਉਣਾ ਸੀ। ਉੱਦਾਂ ਪਹਿਲਾਂ ਤਾਂ ਵੈਸੇ ਆਪ ਦੁਬਈ ਰਹਿੰਦੇ ਹੁੰਦੇ ਸੀ, ਫਿਰ ਕਾਫੀ ਟਾਈਮ ਹੋ ਗਿਆ ਸੀ ਆਇਆਂ ਨੂੰ, ਹੁਣ ਸਾਲ ਕਾਫੀ ਸਾਲ ਹੋ ਗਏ ਇੱਥੇ ਹੀ ਰਹਿੰਦੇ ਸੀ ਪੰਜਾਬ 'ਚ ਹੀ। ਮੇਰੇ ਤੋਂ ਪਹਿਲੀ ਵਾਰ ਚੱਲੇ ਸੀ ਉਹ।
ਤੁਸੀਂ ਕਿੰਨੇ ਚਿਰ ਬਾਅਦ ਉੱਥੇ ਗਏ?
ਹਾਂਜੀ।
ਉੱਥੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਉੱਥੇ ਇਟਲੀ?
ਮੈਨੂੰ ਇਟਲੀ 'ਚ ਹੋ ਗਏ ਭਾਅ ਜੀ ਸੋਲਾਂ ਸਾਲ ਹੋ ਗਏ, ਸੋਲਾਂ ਸਤਾਰਾਂ ਸਾਲ ਹੋ ਗਏ ਮੈਨੂੰ ਇਟਲੀ 'ਚ ਰਹਿੰਦੇ।
ਕਿਸ ਤਰ੍ਹਾਂ ਉਹਨਾਂ ਨੇ ਤੁਹਾਨੂੰ ਮਿਲਣ ਆਉਣਾ ਸੀਗਾ ਔਰ ਕਿਸ ਤਰ੍ਹਾਂ ਦਾ ਸੀਗਾ ਮਾਹੌਲ?
ਬਹੁਤ ਖੁਸ਼ੀ ਵਾਲਾ ਮਾਹੌਲ ਸੀ ਭਾਅ ਜੀ, ਸਾਰਾ ਕੁਛ ਲੈ ਕੇ ਰੱਖਿਆ, ਤਿਆਰੀਆਂ ਕੀਤੀਆਂ ਸੀ ਉੱਥੇ। ਕੇਕ ਲਿਆ ਕੇ ਰੱਖੇ, ਗੁਲਦਸਤੇ ਲਿਆ ਕੇ ਰੱਖੇ, ਕੱਪੜੇ ਵਗੈਰਾ ਲੈ ਕੇ ਰੱਖੇ ਸਾਰੇ ਉਹਨਾਂ ਦੇ, ਪੂਰੀਆਂ ਤਿਆਰੀਆਂ ਸੀ।
ਚਾਅ ਸੀ ਮਨ 'ਚ ਜਾਣ ਦਾ ਵਿਦੇਸ਼ ਵਿੱਚ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਭਾ ਗਿਆ, ਜਿਹਦੇ ਨੇ ਮੌਤ ਦੇ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਸਾਡੇ ਨਗਰ ਨੂੰ, ਗੁਰਦੁਆਰਾ ਸਿੰਘ ਸਭਾ ਨੂੰ ਬਹੁਤ ਵੱਡਾ ਘਾਟਾ ਪਿਆ। ਸੋ ਗੁਰੂ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਤੇ ਪਿੱਛੇ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ।